ਹਾਂਜੀ, ਤੁਸੀਂ ਦੇਖ ਰਹੇ ਹੋ Doaba Public News ਚੈਨਲ ਤੇ ਮੈਂ ਤੁਹਾਡੇ ਨਾਲ ਜੁੜ ਚੁੱਕਾ ਤੁਹਾਡਾ ਆਪਣਾ ਰਮਨ ਮਾਹੀ ਦੇ ਨਾਲ ਗੁਰੀ ਬ੍ਰਹਮਪੁਰੀ। ਸੋ ਅੱਜ ਅਸੀਂ ਪਹੁੰਚੇ ਹਾਂ ਫਿਲੌਰ ਦੇ ਬਹੁਤ ਹੀ ਮਸ਼ਹੂਰ ਰਾਮਗੜੀਆ ਕਾਰ ਬਾਜ਼ਾਰ ਤੇ, ਜਿੱਥੇ ਕਿ ਨਵੀਆਂ ਅਤੇ ਪੁਰਾਣੀਆਂ ਗੱਡੀਆਂ ਖਰੀਦੀਆਂ ਤੇ ਵੇਚੀਆਂ ਜਾਂਦੀਆਂ ਹਨ ਅਤੇ ਟੂਰ ਐਂਡ ਟਰੈਵਲ ਦਾ ਕੰਮ ਕੀਤਾ ਜਾਂਦਾ ਹੈ ਅਤੇ ਕਿਸੇ ਵੀ ਤਰ੍ਹਾਂ ਦੇ ਟੂਰ ਪ੍ਰੋਗਰਾਮ ਵਾਸਤੇ ਹਰ ਤਰ੍ਹਾਂ ਦੀ ਗੱਡੀ ਦਾ ਫ- ਖਾਸ ਪ੍ਰਬੰਧ ਹੈ, ਜਿਵੇਂ ਕਿ ਟੈਂਪੂ ਟਰੈਵਲ, ਇਨੋਵਾ, ਆਰਟਿਕਾ, ਅਟੋਸ ਆਦਿ ਅਤੇ ਵਿਆਹ ਸ਼ਾਦੀ ਵਾਸਤੇ, ਡੋਲੀ ਵਾਲੀ ਕਾਰ ਵਾਸਤੇ ਹਰ ਤਰ੍ਹਾਂ ਦੀ ਗੱਡੀ ਉਪਲਬਧ ਹੈ ਜੀ। ਆਓ ਹੁਣ ਅੰਦਰ ਆਪਾਂ ਸਰ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਆਪਣਾ ਸ਼ੁਭ ਨਾਮ ਕੀ ਹੈ?
ਜਸਵਿੰਦਰ ਸਿੰਘ।
ਹਾਂਜੀ ਜਸਵਿੰਦਰ ਸਿੰਘ ਜੀ, ਆਪਣੇ ਸ਼ਾਪ ਦਾ ਨਾਮ ਕੀ ਹੈ ਜੀ?
ਆਪਣੀ ਸ਼ਾਪ ਦਾ ਨਾਮ ਹੈਗਾ ਹੈ ਰਾਮਗੜੀਆ ਕਾਰ ਬਾਜ਼ਾਰ ਜੀ।
ਠੀਕ ਹੈ ਸਰ, ਆਪਣਾ ਜਿਹੜਾ ਕਾਰ ਬਾਜ਼ਾਰ ਆ, ਇੱਥੇ ਕੀ ਕੀ ਕੰਮ ਕੀ ਕਰਦੇ ਹੋ ਤੁਸੀਂ?
ਕਾਰ ਬਾਜ਼ਾਰ ਦੇ ਵਿੱਚ ਜੀ ਤੁਹਾਨੂੰ ਨਵੀਆਂ ਤੇ ਪੁਰਾਣੀਆਂ ਗੱਡੀਆਂ ਮਿਲਣਗੀਆਂ ਜੀ।
ਜੀ।
ਹਾਂਜੀ, ਫੋਰ ਐਗਜ਼ਾਮਪਲ ਜੀ, ਆਪਣੇ ਕੋਲ ਗੱਡੀਆਂ ਜਿਹੜੀਆਂ ਸੈਕਿੰਡ ਹੈਂਡ ਗੱਡੀਆਂ ਮਿਲਦੀਆਂ ਜੀ।
ਠੀਕ ਹੈ।
ਪੂਰੇ ਫਿਲੌਰ ਦੇ ਵਿੱਚੋਂ ਜੀ ਆਪਣੇ ਕੋਲ ਜੈਨੂਅਲ ਰੇਟਾਂ ਦੇ ਵਿੱਚ ਗੱਡੀਆਂ ਮਿਲਦੀਆਂ ਨੇ।
ਠੀਕ ਹੈ ਜੀ।
ਸਟਾਰਟਿੰਗ ਆਪਣੇ ਸੱਤਰ ਹਜ਼ਾਰ ਤੋਂ ਗੱਡੀਆਂ ਦੀ ਹੋ ਜਾਂਦੀ ਹੈ ਜੀ।
ਠੀਕ ਹੈ ਸਰ।
ਹਾਂਜੀ, ਜੇ ਕਿਸੇ ਵੀ ਆਪਣੇ ਭਰਾ ਨੇ ਕੋਈ ਗੱਡੀ ਲੈਣਾ ਚਾਹੁੰਦਾ ਹੈ, ਜਿਹਨਾਂ ਕੋਲ ਅਮਾਉਂਟ ਘੱਟ ਆ ਜਾਂ ਕੋਈ ਲੋਨ ਦੀ ਫੈਸਿਲਿਟੀ, ਕੋਈ ਲੋਨ ਵੀ ਕਰਵਾਉਣਾ ਚਾਹੁੰਦਾ ਜੀ, ਆਪਾਂ ਹਰ ਪ੍ਰਕਾਰ ਦਾ ਲੋਨ ਕਰਵਾ ਕੇ ਦੇਵਾਂਗੇ ਉਹਨਾਂ ਨੂੰ। ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਜੇ ਕੋਈ ਇਨਸਾਨ ਸਾਡੇ ਕੋਲ ਆ ਜਾਊਗਾ ਜੀ, ਬਾਕੀ ਆਪਾਂ ਲੋਨ ਕਰਾ ਕੇ ਗੱਡੀ ਹੈਂਡਓਵਰ ਕਰ ਦੇਵਾਂਗੇ। ਹਾਂਜੀ।
ਸਰ ਜੀ, ਆਪਣੀ ਜਿਹੜੀ ਸ਼ਾਪ ਹੈ, ਇਹ ਕਿੱਥੇ ਕਰਕੇ ਫਿਲੌਰ ਵਿੱਚ ਸਥਿਤ ਹੈ?
ਆਪਣੀ ਸ਼ਾਪ ਜੀ ਫਿਲੌਰ ਨੀਅਰ ਬॉय ਸਕੂਲ,
ਜੀ।
ਓਲਡ ਨਵਾਂਸ਼ਹਿਰ ਰੋਡ।
ਜੀ।
ਹਾਂਜੀ।
ਠੀਕ ਹੈ ਸਰ। ਸਰ, ਜਿਹੜੀਆਂ ਆਪਣੀਆਂ ਗੱਡੀਆਂ ਆ, ਵਿਆਹ ਸ਼ਾਦੀ ਵਾਸਤੇ ਵੀ ਸਰ ਮਿਲਦੇ ਡੋਲੀ ਵਾਸਤੇ?
ਬਿਲਕੁਲ ਜੀ, ਬਿਲਕੁਲ। ਪਲੱਸ ਆਪਣਾ ਟੂਰ ਐਂਡ ਟਰੈਵਲ ਦਾ ਵੀ ਕੰਮ ਹੈ ਜੀ।
ਕਿਹੜੀ ਕਿਹੜੀ ਗੱਡੀ ਸਰ? ਜੀ।
ਡੋਲੀ ਵਾਸਤੇ ਜੀ ਤੁਹਾਨੂੰ B M W, Audi, Mercedes, ਇਹ ਗੱਡੀਆਂ ਸਾਡੇ ਕੋਲ ਅਵੇਲੇਬਲ ਹੈਗੀ ਆ। ਪਲੱਸ ਰੇਂਜ ਰੋਵਰ, ਜੈਗੁਆਰ, ਜੇ ਕਿਸੇ ਵੀ ਪ੍ਰਕਾਰ ਦੀ ਸਾਰੀ ਗੱਡੀਆਂ ਸਾਡੇ ਕੋਲ ਅਵੇਲੇਬਲ ਹੈ ਜੀ। ਟੈਕਸੀ ਦੇ ਵਿੱਚ ਸਾਡੇ ਕੋਲ ਟੈਂਪੂ ਟਰੈਵਲ, ਇਨੋਵਾ, ਆਰਟਿਕਾ, ਈਟੀਓਸ,
ਜੀ। ਜੀ।
ਦਿੱਲੀ, ਹਰਿਦੁਆਰ, ਹਿਮਾਚਲ, ਆਲ ਓਵਰ ਇੰਡੀਆ ਦੇ ਵਿੱਚ ਜਿੱਥੇ ਵੀ ਟੂਰ ਕੋਈ ਨਿਕਲਦਾ, ਆਪਣਾ ਜੈਨੂਅਲ ਰੇਟਾਂ ਦੇ ਵਿੱਚ ਗੱਡੀਆਂ ਉਪਲਬਧ ਹੋਣਗੀਆਂ, ਟੈਕਸੀ ਵੀ ਆਪਣੇ ਕੋਲ ਜੀ।
ਓਕੇ ਸਰ। ਸਰ, ਆਪਾਂ ਨੂੰ ਤੁਸੀਂ ਸੇਲ ਵਾਲੀਆਂ ਗੱਡੀਆਂ ਦਿਖਾ ਸਕਦੇ ਹੋ ਜਿਹੜੀਆਂ ਤੁਸੀਂ ਸੇਲ ਤੇ ਲਾਈਆਂ ਸਰ?
ਬਿਲਕੁਲ ਬਿਲਕੁਲ ਜੀ, ਸਾਹਮਣੇ ਆਪਣੀ ਗੱਡੀਆਂ ਖੜੀਆਂ ਜੀ ਤੇ ਆਜੋ, ਤੁਹਾਨੂੰ ਦਿਖਾ ਦਿੰਦਾ ਜੀ।
ਹਾਂਜੀ ਸਰ, ਆਪਣੇ ਕੋਲ ਕਿਹੜੀਆਂ ਕਿਹੜੀਆਂ ਗੱਡੀਆਂ ਹੁੰਦੀਆਂ, ਤੁਸੀਂ ਦਿਖਾ ਸਕਦੇ ਹੋ?
ਹਾਂਜੀ ਜੀ, ਜ਼ਰੂਰ ਜੀ। ਸਾਡੇ ਕੋਲ ਜੀ ਆਡੀ ਆ, ਦੋ ਹਜ਼ਾਰ ਨੌ ਮਾਡਲ, ਆਰ ਸੀ ਉਨੱਤੀ ਤੱਕ ਪਾਸ ਆ ਜੀ।
ਓਕੇ।
ਤੁਹਾਨੂੰ ਪੂਰੇ ਹੋਲਸੇਲ ਰੇਟ ਤੇ ਗੱਡੀ ਦੇ ਦੂੰਗਾ ਜੀ। ਇਹ ਦੇ ਦੂੰਗਾ ਤੁਹਾਨੂੰ ਜੀ ਚਾਰ ਲੱਖ ਦੇ ਵਿੱਚ ਜੀ।
ਠੀਕ ਠੀਕ ਹੈ ਜੀ।
ਠੀਕ ਹੈ ਜੀ। ਸੈਕੰਡ ਨੰਬਰ ਤੇ ਆਪਣੇ ਕੋਲ ਆ ਜਾਂਦੀ ਆ ਆਲਟੋ ਦੋ ਹਜ਼ਾਰ ਚੌਦਾਂ ਮਾਡਲ ਜੀ।
ਓਕੇ ਜੀ।
ਸੈਕੰਡ ਓਨਰ ਕਾਰ ਆ, ਬਹੁਤ ਵਧੀਆ ਨਿਊ ਅਲੋਏ ਟਾਇਰ ਲੱਗੇ ਆ ਜੀ।
ਓਕੇ ਜੀ।
ਇਹ ਗੱਡੀ ਤੁਹਾਨੂੰ ਦੇ ਦੂੰਗਾ ਜੀ ਮਤਲਬ ਕਿ ਪੂਰੇ ਡੀਲਰ ਰੇਟ ਦੇ ਵਿੱਚ ਦੋ ਲੱਖ ਸੱਠ ਹਜ਼ਾਰ ਦੇ ਵਿੱਚ ਜੀ।
ਓਕੇ ਜੀ।
ਠੀਕ ਹੈ ਜੀ।
ਸੋ ਇਸ ਤੋਂ ਇਲਾਵਾ ਸਰ ਹੋਰ ਵੀ ਦਿਖਾ ਦਿਓ।
ਫਿਰ ਇਸ ਤੋਂ ਇਲਾਵਾ ਜੀ ਆਪਣੇ ਕੋਲ ਆਲਟੋ ਆ ਗਈ K ten ਦੋ ਹਜ਼ਾਰ ਬਾਰਾਂ ਮਾਡਲ ਜੀ।
ਓਕੇ ਜੀ। ਓਕੇ ਜੀ।
ਗੱਡੀ ਬਹੁਤ ਸੋਹਣੀ ਗੱਡੀ ਆ, ਅਲੋਏ ਟਾਇਰ ਨਵੇਂ ਲੱਗੇ ਆ ਜੀ।
Okay sir.
Second owner ਕਾਰ ਆ ਜੀ।
ਹਾਂਜੀ।
ਇਹ ਗੱਡੀ ਤੁਹਾਨੂੰ ਪੂਰੇ ਡੀਲਰ ਰੇਟ ਦੇ ਵਿੱਚ ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚ ਗੱਡੀ ਦੇ ਦੂੰਗਾ ਜੀ।
ਠੀਕ ਹੈ ਜੀ।
ਫਿਰ ਆ ਗਈ ਆਪਣੇ ਕੋਲ ਆਲਟੋ K ten ਦੋ ਹਜ਼ਾਰ ਚੌਦਾਂ ਮਾਡਲ ਜੀ।
ਹਾਂਜੀ।
ਇਹ ਤੁਹਾਨੂੰ ਦੋ ਲੱਖ ਸੱਠ ਹਜ਼ਾਰ ਦੇ ਵਿੱਚ ਜੀ। ਇਸ ਗੱਲ ਦੀ ਗਾਰੰਟੀ ਹੈ, ਜੇ ਕੋਈ ਬੰਦਾ ਪੰਜਾਹ ਹਜ਼ਾਰ ਰੁਪਇਆ ਵੀ ਲੈ ਕੇ ਆ ਜਾਊਗਾ, ਬਾਕੀ ਮੈਂ ਲੋਨ ਫੈਸਿਲਿਟੀ ਆਪਣੇ ਕੋਲ ਸਾਰੀ ਹਰ ਪ੍ਰਕਾਰ ਦੀ ਅਵੇਲੇਬਲ ਆ, ਜਿੱਥੋਂ ਮਰਜ਼ੀ ਕਰਵਾਉਣਾ ਚਾਹੂਗਾ ਆਪਾਂ ਕਰਵਾ ਕੇ ਦੇਵਾਂਗੇ ਉਹਨੂੰ।
ਓਕੇ ਜੀ। ਠੀਕ ਹੈ ਜੀ।
ਤੇ ਇੰਟਰਸਟ ਰੇਟ ਵੀ ਜੋ ਜਾਇਜ਼ ਨਾਲ ਹੋਊਗਾ ਉਹੀ ਆਪਾਂ ਲਾਵਾਂਗੇ। ਫਿਰ ਆਪਣੇ ਕੋਲ ਆ ਜੇ ਦੋ ਹਜ਼ਾਰ ਗਿਆਰਾਂ ਮਾਡਲ ਆਲਟੋ K ਫਸਟ ਓਨਰ ਗੱਡੀ ਹੈ ਜੀ।
ਠੀਕ ਹੈ ਜੀ। ਜੀ। ਜੀ।
ਇਹ ਤੁਹਾਨੂੰ ਦੇ ਦੂੰਗਾ ਜੀ ਗੱਡੀ ਲਾਸਟ ਇੱਕੋ ਹੀ ਰੇਟ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ।
ਓਕੇ ਜੀ।
ਚਲਾਵੇ ਦੀ ਨਵੀਂ, ਅਲੋਏ ਟਾਇਰ ਨਵੇਂ ਲੱਗੇ ਆ ਜੀ, ਫਸਟ ਓਨਰ ਗੱਡੀ ਹੈ ਜੀ, ਇੰਸ਼ੋਰੈਂਸ ਵੈਲਿਡ ਹੈ ਜੀ, ਪੂਰੇ ਵਨ ਈਅਰ ਦੀ ਇੰਸ਼ੋਰੈਂਸ ਪਈ ਹੈ ਜੀ।
ਓਕੇ ਜੀ।
ਫਿਰ ਈਟੀਓਸ ਆ ਗਏ ਜੀ, ਦੋ ਹਜ਼ਾਰ ਬਾਰਾਂ ਮਾਡਲ ਈਟੀਓਸ ਜੀ, ਥਰਡ ਓਨਰ ਆ ਜੀ। ਇਹ ਗੱਡੀ ਆਪਾਂ ਤੁਹਾਨੂੰ ਦੇ ਦਵਾਂ ਢਾਈ ਲੱਖ ਰੁਪਏ ਦੇ ਵਿੱਚ ਜੀ। ਜੇ ਕੋਈ ਪਰਸਨ ਆਪਣੇ ਕੋਲ ਸੱਤਰ ਅੱਸੀ ਹਜ਼ਾਰ ਰੁਪਏ ਵੀ ਲੈ ਕੇ ਆਊਗਾ, ਬਾਕੀ ਦਾ ਆਪਾਂ ਲੋਨ ਕਰਵਾ ਕੇ ਔਨ the spot ਆਪਾਂ ਗੱਡੀ ਹੈਂਡਓਵਰ ਕਰ ਦੇਵਾਂਗੇ।
ਓਕੇ ਜੀ। ਯਾਨੀ ਕਿ ਲੋਨ ਤੇ ਵੀ ਗੱਡੀਆਂ ਦਿੱਤੀਆਂ ਜਾਂਦੀਆਂ ਨੇ।
ਡੈਫੀਨਿਟਲੀ ਜੀ, ਬਸ ਸ਼ਰਤ ਇਹ ਹੈ ਕਿ ਬੰਦੇ ਦਾ ਸਿਬਿਲ ਸਕੋਰ ਜੋ ਵਧੀਆ ਹੋਣਾ ਚਾਹੀਦਾ ਜੀ।
ਠੀਕ ਹੈ ਜੀ।
ਹਾਂਜੀ, ਫਿਰ ਆਪਣੇ ਕੋਲ ਰਿਟਸ ਗੱਡੀ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ, ਸੈਕੰਡ ਓਨਰ ਹੈ ਜੀ।
ਜੀ। ਜੀ।
ਗੱਡੀ ਚਲਾਵੇ ਦੀ ਬਹੁਤ ਸੋਹਣੀ ਹੈ, ਹਰ ਪ੍ਰਕਾਰ ਦੀ ਗੱਡੀ ਦੀ ਗਾਰੰਟੀ ਹੈ ਜੀ।
ਜੀ।
ਇਹ ਗੱਡੀ ਮਤਲਬ ਕਿ ਆਪਾਂ ਦੇ ਦੇਵਾਂਗੇ ਦੋ ਲੱਖ ਦੀ ਜੀ।
ਠੀਕ ਹੈ ਜੀ।
ਗੱਡੀ ਚਲਾਵੇ ਦੀ ਬਹੁਤ ਸੋਹਣੀ ਹੈ ਜੀ। ਇੰਡੀਗੋ ਸੀ ਐਸ ਦੋ ਹਜ਼ਾਰ ਦਸ ਮਾਡਲ, ਫਿਲੌਰ ਦਾ ਨੰਬਰ, ਕਿਸੇ ਵੀ ਆਪਣੇ ਭਰਾ ਦਾ ਬਜਟ ਘੱਟ ਆ ਜੀ, ਇਹ ਗੱਡੀ ਆਪਾਂ ਦੇ ਦੇਵਾਂਗੇ ਸਿਰਫ ਔਰ ਸਿਰਫ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਜੀ।
ਜੀ। ਠੀਕ ਹੈ ਜੀ।
ਏਸੀ ਵਰਕਿੰਗ ਆ, ਆਰਸੀ ਪਾਸ ਆ, ਇੰਸ਼ੋਰੈਂਸ ਵੈਲਿਡ ਆ ਜੀ, ਪੂਰੇ ਕੰਪਲੀਟ ਜੀ।
ਕਾਗਜ਼ ਪੱਤਰ ਪੂਰੇ ਹੈ ਯਾਨੀ ਕਿ। ਠੀਕ।
ਦੋ ਹਜ਼ਾਰ ਤੇਰਾਂ ਮਾਡਲ ਈਟੀਓਸ, ਫਸਟ ਓਨਰ ਗੱਡੀ, ਹਰ ਪ੍ਰਕਾਰ ਨਿਊ ਸ਼ੇਪ ਦੇ ਵਿੱਚ ਜੀ।
ਜੀ। ਜੀ। ਜੀ।
ਠੀਕ ਹੈ, ਗੱਡੀ ਫੁੱਲ ਇੰਸ਼ੋਰੈਂਸ ਗੱਡੀ ਆ, ਕਿਸੇ ਵੀ ਪ੍ਰਕਾਰ ਦਾ ਐਂਡਰੋਇਡ ਪਲੇਅਰ ਲੱਗਾ ਆ, ਪੂਰੀ A one ਗੱਡੀ ਹੈ ਜੀ। ਇਹ ਗੱਡੀ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਆਪਾਂ ਗੱਡੀ ਹੈਂਡਓਵਰ ਕਰ ਦੇਵਾਂਗੇ ਜੀ।
ਓਕੇ ਸਰ।
ਕੋਈ ਲੋਨ ਕਰਾਉਣਾ ਚਾਹੁੰਦਾ ਆ, ਸੱਤਰ ਹਜ਼ਾਰ ਰੁਪਇਆ, ਅੱਸੀ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਕੇ ਆ ਕੇ ਬਾਕੀ ਦਾ ਲੋਨ ਆਪਾਂ ਅਵੇਲੇਬਲ ਕਰ ਦੇਵਾਂਗੇ।
ਓਕੇ ਜੀ।
ਵੋਕਸਵੈਗਨ ਦੀ ਵਿੰਟੋ ਦੋ ਹਜ਼ਾਰ ਚੌਦਾਂ ਮਾਡਲ, ਸੈਕੰਡ ਓਨਰ ਹੈ ਜੀ।
ਜੀ। ਜੀ।
ਇਹ ਗੱਡੀ ਆਪਾਂ ਦੇ ਦੇਵਾਂਗੇ ਤਿੰਨ ਲੱਖ ਰੁਪਏ ਦੇ ਵਿੱਚ।
ਠੀਕ ਹੈ ਜੀ।
ਪੂਰੀ ਜੈਨੂਅਨ ਗੱਡੀ ਹੈ, ਜੋ ਚੱਲੀ, ਕੋਈ ਪੀਸ ਟੱਚਿੰਗ ਨਹੀਂ ਹੈ, ਕੋਈ ਕੁਛ ਨਹੀਂ, ਪੂਰੀ A one ਗੱਡੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਸਰ, ਜਿੱਦਾਂ ਕਿ ਫਿਲੌਰ ਦੇ ਵਿੱਚ ਹੋਰ ਵੀ ਕਾਰ ਬਾਜ਼ਾਰ ਆ, ਉਹਨਾਂ ਦਾ ਉਹਨਾਂ ਨਾਲੋਂ ਰੇਟ ਆਪਣਾ ਬਿਲਕੁਲ ਜਾਇਜ਼ ਹੈ ਜੀ?
ਹਾਂਜੀ, ਮੈਂ ਕਹਿੰਦਾ ਜੀ ਪਾਰਟੀ ਜਿੱਥੇ ਮਰਜ਼ੀ ਆਪਣਾ ਰੇਟ ਕੰਫਰਮ ਕਰ ਲਓ, ਮੈਂ ਡੀਲਰ ਰੇਟ ਦੇ ਉੱਤੇ ਗੱਡੀਆਂ ਦਿੰਦਾ ਜੀ, ਡੀਲਰ ਰੇਟ ਦੇ ਉੱਤੇ।
ਜੀ, Okay sir.
ਆਪਣੀ ਗੱਡੀਆਂ, ਮੈਂ ਕਿਹਾ ਦੂਸਰੀ ਗੱਲ ਇਹ ਆ ਕਿ ਆਪਣੀ ਗੱਡੀਆਂ ਇੰਟੀਰੀਅਰ ਦੀ ਵੀ ਪੂਰੀ A one ਹੁੰਦੀ ਆ। ਤੁਸੀਂ ਆਹ ਦੇਖ ਲਓ, ਪੂਰੀ ਪੂਰੀ ਫੁੱਲ ਜੀ, ਫੁੱਲੀ ਦੇਖ ਲਓ ਗੱਡੀ, ਇੰਟੀਰੀਅਰ ਦੀ ਦੇਖ ਲਓ ਜੀ।
A one guarantee ਹੈ ਤੁਹਾਡੀ?
ਹਾਲਾਂਕਿ ਦੋ ਹਜ਼ਾਰ ਨੌ ਮਾਡਲ ਆ, ਆਰ ਸੀ ਪਾਸ ਉਨੱਤੀ ਤੱਕ ਆ। ਗੱਡੀ ਦੀ ਕੰਡੀਸ਼ਨ ਦੇਖੋ ਅੰਦਰੋਂ ਕਿੱਦਾਂ ਦੀ ਹੈ ਜੀ।